ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ जाट खेतों के बीच तैयारी कर रहा है बैसाखी की। ਇਸ ਵਾਰ ਦੀ ਵਿਸਾਖੀ ਹੋਣ ਵਾਲੀ ਹੈ ਜੀ ਬਹੁਤ ਖਾਸ। ਇਹ ਮੈਂ ਨਹੀਂ ਕਹਿ ਰਹੀ, ਇਹ ਇੱਕ ਪੋਸਟ ਕਹਿ ਰਹੀ ਹੈ ਜਿਸਨੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਲਾਈਕਸ ਖੱਟ ਲਏ ਨੇ। ਤੁਹਾਨੂੰ ਦੱਸ ਦਿੰਦੀ ਹਾਂ ਕਿ ਉਹ ਅਦਾਕਾਰ ਜਿਸ ਦੀਆਂ ਫਿਲਮਾਂ ਨੂੰ ਤੁਸੀਂ ਸਾਰੇ ਬੇਇੰਤਹਾ ਪਿਆਰ ਕਰਦੇ ਹੋ, ਤੇ ਹੁਣ ਉਹ ਜਾਟ ਫਿਲਮ ਲੈ ਕੇ ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣਗੇ। ਤੇ ਜਾਟ ਫਿਲਮ ਕਿਹਨਾਂ ਦੀ ਆਉਣ ਵਾਲੀ ਹੈ? ਅ, ਨਾਮ ਤੋਂ ਤਾਂ ਹਰਿਆਣਵੀ ਸ਼ਬਦ ਲੱਗ ਰਿਹਾ, ਤੇ ਇਹ ਫਿਲਮ ਬਹੁਤ ਆਬਵੀਅਸ ਕਿ Bollywood ਦੇ ਕਿਸੇ ਅਦਾਕਾਰ ਦੇ ਹਿੱਸੇ ਆਈ ਹੈ, ਕਿਸੇ ਦੀ ਝੋਲੀ ਪਈ ਹੈ, ਤੇ ਉਹ ਅਦਾਕਾਰ ਕੋਈ ਹੋਰ ਨਹੀਂ ਬਲਕਿ Sunny Deol ਹੈ। Sunny Deol ਨੇ ਸੋਸ਼ਲ ਮੀਡੀਆ ਤੇ ਖੇਤਾਂ ਦੇ ਵਿੱਚ ਜਾ ਕੇ ਤਸਵੀਰਾਂ ਜਿਹੜੀਆਂ ਨੇ ਉਹ ਸ਼ੇਅਰ ਕੀਤੀਆਂ ਨੇ ਤਾਂ ਲਿਖਿਆ, "जाट खेतों के बीच तैयारी कर रहा है वैसाखी की", ਯਾਨੀ ਕਿ ਇਹ ਫਿਲਮ ਜਿਹੜੀ ਹੈ ਵਿਸਾਖੀ ਦੇ ਖਾਸ ਮੌਕੇ ਤੇ ਰਿਲੀਜ਼ ਹੋਵੇਗੀ। ਤੇ ਸਪੈਸ਼ਲ ਜਿਹੜੀ ਇਸ ਪੋਸਟ ਦੀ ਇਹ ਖਾਸੀਅਤ ਹੈ ਕਿ Sunny Deol ਦਾ ਅਗਰ ਇੰਸਟਾ ਤੁਸੀਂ ਚੈੱਕ ਕਰਦੇ ਹੋ ਤਾਂ ਉਹਨਾਂ ਦੇ ਇੰਸਟਾ ਤੇ ਕਿਸੇ ਵੀ ਚੀਜ਼ ਤੇ ਇੰਨੇ ਲਾਈਕਸ ਨਹੀਂ ਆਏ ਜਿੰਨੇ ਕਿ ਇਹ ਜਾਟ ਫਿਲਮ ਦੇ ਅ, ਜਿਹੜੀਆਂ ਇਹਨਾਂ ਨੇ ਲਾਈਨਸ ਸ਼ੇਅਰ ਕਰਕੇ, ਕੈਪਸ਼ਨਸ ਦੇ ਕੇ, ਫੋਟੋਜ਼ ਸ਼ੇਅਰ ਕੀਤੀਆਂ ਨੇ ਆਪਣੀਆਂ ਖੇਤਾਂ ਦੇ ਵਿੱਚੋਂ। ਇੱਕ ਪੁਆਇੰਟ ਇੱਕ ਮਿਲੀਅਨ ਲਾਈਕਸ ਜਿਹੜੇ ਨੇ ਇਹਨਾਂ ਦੀ ਫੋਟੋ ਤੇ ਆਏ ਹੈ ਔਰ ਚੌਂਹਠ ਹਜ਼ਾਰ ਵੀਹ ਕਮੈਂਟਸ ਹੈ ਔਰ ਅੱਠ ਹਜ਼ਾਰ ਪਲੱਸ ਜਿਹੜੇ ਸ਼ੇਅਰ ਹੋਈ ਹੈ ਇਹਨਾਂ ਦੀ ਫੋਟੋ। ਸੋ ਇਹ ਜੋ ਹੈ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਜਾਟ ਫਿਲਮ ਦਾ ਜਿਹੜਾ ਉਹ ਟੀਜ਼ਰ ਰਿਲੀਜ਼ ਆਲਰੇਡੀ ਹੋ ਚੁੱਕਿਆ ਹੈ। ਅਗਰ Sunny Deol ਦੀ ਗੱਲ ਕਰੀਏ ਤਾਂ Sunny Deol ਨੇ ਬੇਤਾਬ ਫਿਲਮ ਦੇ ਨਾਲ ਜੋ ਹੈ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਜਿਸ ਦੇ ਵਿੱਚ ਅੰਮ੍ਰਿਤਾ ਇਹਨਾਂ ਦੇ ਆਪੋਜ਼ਿਟ ਨਜ਼ਰ ਆਈ ਸੀਗੀ ਔਰ ਇਹ ਸਪੋਰਟਸ 'ਚ ਬਹੁਤ ਜ਼ਿਆਦਾ ਇੰਟਰਸਟਡ ਸੀ। ਲੰਡਨ ਦੇ ਵਿੱਚ Sunny Deol ਨੇ ਆਪਣੀ ਜਿਹੜੀ ਪੜ੍ਹਾਈ ਉਹ ਪੂਰੀ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਆਪਣੀ ਅਦਾਕਾਰੀ ਦੀਆਂ ਕਲਾਸਿਸ ਜੁਆਇਨ ਕੀਤੀਆਂ ਔਰ ਫਿਲਮ ਬੇਤਾਬ ਜਿਹੜੀ ਹੈ ਇਹਨਾਂ ਨੇ ਸਭ ਤੋਂ ਪਹਿਲਾਂ ਕੀਤੀ ਅੰਮ੍ਰਿਤਾ ਦੇ ਨਾਲ, ਔਰ ਉਸ ਫਿਲਮ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਕਿ ਜਿਸ ਤੋਂ ਬਾਅਦ Sunny Deol ਦੇ ਚਰਚੇ ਹਰ ਜਗ੍ਹਾ ਹੋਣ ਲੱਗੇ। Sunny Deol ਦਾ ਵਿਆਹ ਹੋਇਆ, Sunny Deol ਦੇ ਬੱਚੇ ਹੋਏ ਔਰ Sunny Deol ਜੋ ਨੇ ਬਹੁਤ ਜ਼ਿਆਦਾ ਇੰਡਸਟਰੀ ਦੇ ਵਿੱਚ ਫੇਮਸ ਹੋ ਗਏ। ਔਰ Deol ਪਰਿਵਾਰ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਨੂੰ ਕੌਣ ਨਹੀਂ ਜਾਣਦਾ, ਉਹਨਾਂ ਨੂੰ ਹਰ ਕੋਈ ਪਿਆਰ ਕਰਦਾ ਹੈ। ਔਰ ਅਗਰ Sunny Deol ਦੀ ਫਿਲਮਾਂ ਵੱਲ, ਸੁਪਰ ਹਿੱਟ ਫਿਲਮਾਂ ਵੱਲ ਨਜ਼ਰ ਮਾਰੀਏ ਕਿ Sunny Deol ਨੇ ਕਿਹੜੀ ਕਿਹੜੀ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਆਉਂਦੀ ਹੈ ਗਦਰ, ਗਦਰ ਟੂ, ਇੰਡੀਅਨ, ਬਾਰਡਰ, ਜੀਤ, ਡਰ, ਆਪਣੇ, ਬੇਤਾਬ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਔਰ ਅਰਜੁਨ, ਹੀਰੋ, ਜਾਲ। ਤੇ ਇਸ ਤੋਂ ਇਲਾਵਾ Sunny Deol ਦੀ ਹੁਣ ਜਾਟ ਜਿਹੜੀ ਉਹ ਵੀ ਅਸੀਂ ਦੇਖਾਂਗੇ। ਇਸ ਤੋਂ ਇਲਾਵਾ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ Sunny Deol ਨੇ Bollywood ਇੰਡਸਟਰੀ ਨੂੰ ਦਿੱਤੀਆਂ ਨੇ ਔਰ ਬਹੁਤ ਸਾਰਾ ਕੰਟੈਂਟ ਜਿਹੜਾ Sunny Deol ਦਾ ਪਸੰਦ ਕੀਤਾ ਜਾਂਦਾ, ਕਿਉਂਕਿ Sunny Deol ਨਾ ਸਿਰਫ ਐਕਸ਼ਨ ਹੀਰੋ ਨੇ ਬਲਕਿ ਰੋਮਾਂਟਿਕ ਹੀਰੋ ਵੀ ਨੇ। ਇਹਨਾਂ ਦੇ ਅਗਰ ਰੋਮਾਂਟਿਕ ਗਾਣੇ ਤੁਸੀਂ ਕੱਢ ਕੇ ਸੁਣਦੇ ਹੋ ਤਾਂ ਉਹ ਅੱਜ ਵੀ ਐਵਰਗਰੀਨ ਹਿੱਟਸ ਨੇ। ਸੋ Deol ਪਰਿਵਾਰ ਦਾ ਇਹ ਲੜਕਾ ਜੋ ਕਿ ਇਲੈਕਸ਼ਨਸ ਦੇ ਵਿੱਚ ਵੀ ਖੜਾ ਹੋਇਆ ਸੀ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਤੋਂ, ਔਰ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਜਿਹੜੀ ਇਲੈਕਸ਼ਨਸ ਦੇ ਵਿੱਚ, ਯਾਨੀ ਕਿ ਪੋਲਿਟਿਕਸ ਦੇ ਵਿੱਚ ਆਪਣੀ ਕਿਸਮਤ ਅਜ਼ਮਾਈ। ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਜਾ ਕੇ ਦੁਬਾਰਾ ਤੋਂ ਸਿਨੇਮਾ ਘਰਾਂ ਦੇ ਵਿੱਚ ਆਈਆਂ, ਬਣੀਆਂ ਇਹਨਾਂ ਦੀਆਂ ਫਿਲਮਾਂ। ਤੇ ਇਹਨਾਂ ਦੀ ਹਾਲ ਹੀ ਦੇ ਵਿੱਚ ਜਿਹੜੀ ਥੋੜਾ ਟਾਈਮ ਪਹਿਲਾਂ ਫਿਲਮ ਆਈ ਸੀਗੀ ਗਦਰ, ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਹੁਣ ਬਾਰਡਰ ਟੂ ਦੀ ਸ਼ੂਟਿੰਗ ਵੀ ਹੋ ਗਈ ਹੈ। ਇਹਨਾਂ ਨੇ ਬਾਰਡਰ ਦੀਆਂ ਵੀ ਜਿਹੜੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕਰਕੇ ਜਾਣਕਾਰੀ ਦੇ ਦਿੱਤੀ ਹੈ। ਬਾਰਡਰ ਟੂ ਕਦੇ ਵੀ ਸਿਨੇਮਾ ਘਰਾਂ ਦੇ ਵਿੱਚ ਆ ਸਕਦੀ ਹੈ। ਉਸ ਤੋਂ ਪਹਿਲਾਂ ਜਾਟ ਦੀ ਅਗਰ ਗੱਲ ਕਰੀਏ ਤਾਂ ਜਾਟ ਦੇ ਲਈ ਲੋਕ ਜ਼ਿਆਦਾ ਐਕਸਾਈਟਡ ਨੇ। ਸੋ Sunny Deol ਦੀ ਇਸ ਫਿਲਮ ਦੇ ਲਈ ਤੁਸੀਂ ਕਿੰਨਾ ਵੇਟ ਕਰ ਰਹੇ ਹੋ, ਸਾਨੂੰ ਜ਼ਰੂਰ ਦੱਸਣਾ।